ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਨੂੰ ਲੈ ਕੇ ਕਿਸਾਨ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲਗਾ ਕੇ ਬੈਠੇ ਨੇ। ਗਰਮੀ ਵੀ ਹੰਡਾਈ, ਸਰਦੀ ਵੀ ਹੰਡਾਈ ਤੇ ਹੁਣ ਬਾਰਿਸ਼ ਦੇ ਮੌਸਮ ਦੇ ਵਿੱਚ ਵੀ ਡਟੇ ਹੋਏ ਨੇ। ਤੇ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠੇ ਨੇ, ਅੱਜ ਇੱਕ ਮਹੀਨਾ ਹੋਣ ਵਾਲਾ ਆ, ਹਲੇ ਤੱਕ ਉਹਨਾਂ ਨੇ ਅੰਨਦਾਤਾ ਨੇ ਅੰਨ ਨਹੀਂ ਖਾਧਾ, ਜਿਸ ਦੇ ਕਰਕੇ ਉਹਨਾਂ ਦਾ ਇਮਿਊਨਿਟੀ ਸਿਸਟਮ ਕਾਫੀ ਡਾਊਨ ਹੋ ਚੁੱਕਿਆ। ਡਾਕਟਰਾਂ ਦੇ ਜੇਕਰ ਗੱਲ ਕੀਤੀ ਜਾਵੇ, ਡਾਕਟਰ ਕਹਿ ਰਹੇ ਨੇ ਕਿ ਅਜਿਹੇ ਜਿਹੜੇ ਮਰੀਜ਼ ਨੇ, ਅਜਿਹੇ ਜਿਹੜੇ ਵਿਅਕਤੀ ਹੁੰਦੇ ਨੇ, ਜੋ ਹੁਣ ਹਾਲਤ ਜਗਜੀਤ ਸਿੰਘ ਡੱਲੇਵਾਲ ਦੀ ਹੋ ਗਈ, ਅਜਿਹੀ ਹਾਲਤ ਦੇ ਵਿੱਚ ਵਿਅਕਤੀ ਨੂੰ ਆਈਸੀਯੂ ਦੇ ਵਿੱਚ ਰੱਖਿਆ ਜਾਂਦਾ। ਦਿਲ ਦਾ ਦੌਰਾ ਪੈਣ ਦਾ ਖਤਰਾ ਜਗਜੀਤ ਸਿੰਘ ਡੱਲੇਵਾਲ ਨੂੰ, ਧੜਕਣ ਰੁਕ ਸਕਦੀ ਆ ਕਿਸੇ ਵੇਲੇ ਵੀ। ਤਾਂ ਹਰ ਕੋਈ ਅਰਦਾਸ ਕਰ ਰਿਹਾ, ਜੇਕਰ ਤੁਸੀਂ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਪਿਆਰ ਕਰਦੇ ਹੋ, ਜੇਕਰ ਕਿਸਾਨੀ ਬਚਾਉਣਾ ਚਾਹੁੰਦੇ ਹੋ, ਆਉਣ ਵਾਲੀ ਫਸਲਾਂ ਤੇ ਨਸਲਾਂ ਬਚਾਉਣਾ ਚਾਹੁੰਦੇ ਆ, ਤਾਂ ਜਗਜੀਤ ਸਿੰਘ ਡੱਲੇਵਾਲ ਦੇ ਇਸ ਯੋਗਦਾਨ ਦੇ ਕਰਕੇ ਉਹਨਾਂ ਦੇ ਲਈ, ਉਹਨਾਂ ਦੀ ਸਿਹਤ ਦੇ ਲਈ ਅਰਦਾਸ ਜ਼ਰੂਰ ਕਰਿਓ। ਇੱਕ ਤਾਂ ਸ਼ਹੀਦੀ ਦਿਹਾੜਾ ਚੱਲ ਰਿਹਾ, ਦੂਜੇ ਪਾਸੇ ਕਿਸਾਨੀ ਮੋਰਚੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ। ਬਾਰਡਰਾਂ ਦੇ ਉੱਤੇ ਵੀ ਉਹਨਾਂ ਸ਼ਹੀਦਾਂ ਨੂੰ, ਉਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ, ਜੋ ਗੁਰੂ ਸਾਹਿਬ ਨੇ ਸਰਬੰਸ ਵਾਰਿਆ ਸੀ। ਗੁਰੂ ਗੋਬਿੰਦ ਸਿੰਘ ਨੇ ਆਪਣਾ ਪੂਰੇ ਦਾ ਪੂਰਾ ਪਰਿਵਾਰ ਵਾਰ ਦਿੱਤਾ। ਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਦੀ ਗੂੰਜ ਦੀ ਜੇਕਰ ਗੱਲ ਕੀਤੀ ਜਾਵੇ, ਪਾਰਲੀਮੈਂਟ ਤੱਕ ਕਿਸਾਨੀ ਅੰਦੋਲਨ ਦੀ ਗੂੰਜ ਪੈ ਰਹੀ ਆ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਜ਼ਿਆਦਾ ਵਿਗੜ ਚੁੱਕੀ ਆ, ਅਜਿਹੇ ਮਰੀਜ਼ ਨੂੰ ਤਾਂ ਆਈਸੀਯੂ ਦੇ ਵਿੱਚ ਰੱਖਿਆ ਜਾਂਦਾ। ਡਾਕਟਰ ਇਹ ਗੱਲ ਕਹਿ ਰਹੇ ਨੇ, ਆਈਸੀਯੂ ਦੇ ਵਿੱਚ ਜਦੋਂ ਕੋਈ ਮਰੀਜ਼ ਹੁੰਦਾ ਤਾਂ ਉਸਦੇ ਰਿਸ਼ਤੇਦਾਰ, ਉਸਦੇ ਚਾਹਣ ਵਾਲੇ, ਉਸਦੇ ਭੈਣ ਭਰਾ, ਮਿੱਤਰ ਸੱਜਣ ਇਹ ਸੁਣ ਕੇ ਹੀ ਘਬਰਾਹਟ ਮੰਨਣ ਲੱਗ ਜਾਂਦੇ ਨੇ ਕਿ ਸਾਡਾ ਰਿਸ਼ਤੇਦਾਰ, ਸਾਡਾ ਭੈਣ ਭਾਈ ਆਈਸੀਯੂ ਦੇ ਵਿੱਚ ਆ, ਕਿਉਂਕਿ ਆਈਸੀਯੂ ਦੇ ਵਿੱਚ ਅਜਿਹੇ ਮਰੀਜ਼ ਨੂੰ ਰੱਖਿਆ ਜਾਂਦਾ ਜਦੋਂ ਬਿਲਕੁਲ ਕੰਡੀਸ਼ਨ ਜਿਹੜੀ ਕਾਫੀ ਜ਼ਿਆਦਾ ਖਰਾਬ ਹੋ ਜਾਂਦੀ ਹੈ, ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਆ, ਕਿਉਂਕਿ ਤਕਰੀਬਨ ਇੱਕ ਮਹੀਨਾ ਹੋਣ ਵਾਲਾ ਆ ਜਗਜੀਤ ਡੱਲੇ ਖਨੌਰੀ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ, ਕਿਸਾਨੀ ਬਚਾਉਣ ਦੇ ਲਈ, ਜ਼ਬਾਨੀ ਬਚਾਉਣ ਦੇ ਲਈ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਦੇ ਲਈ। ਪਰ ਕੇਂਦਰ ਸਰਕਾਰ ਜਿਹੜੀ ਆ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਆ। ਕਿਸਾਨ ਜਿਹੜੇ ਬਾਰਾਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਨੇ, ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣਾ, ਸੀ ਟੂ ਪਲੱਸ ਪੰਜਾਹ, ਨਰੇਗਾ ਮਜ਼ਦੂਰਾਂ ਦੀ ਦਿਹਾੜੀ ਤੈਅ ਕਰਨੀ, ਉਹਨਾਂ ਦੇ ਵਿੱਚ ਵਾਧਾ ਕਰਨਾ, ਲਖੀਮਪੁਰ ਖੀਰੀ ਦਾ ਇਨਸਾਫ, ਬਿਜਲੀ ਜੋ ਪ੍ਰਾਈਵੇਟ ਕੀਤੀ ਜਾ ਰਹੀ ਹੈ ਉਸ ਨੂੰ ਰੋਕਣ ਦੇ ਲਈ, ਉਸ ਤੋਂ ਇਲਾਵਾ ਜੋ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੇ ਮੁਆ ਪਰਿਵਾਰਾਂ ਦੇ ਇਨਸਾਫ ਲਈ, ਪਰਿਵਾਰਾਂ ਨੂੰ ਮੁਆਵਜ਼ੇ ਦੇ ਲਈ, ਅਜਿਹੀਆਂ ਜਿਹੜੀਆਂ ਬਾਰਾਂ ਮੰਗਾਂ ਨੇ, ਜਿਨ੍ਹਾਂ ਦੇ ਵਿੱਚ ਮੁੱਖ ਮੰਗਾਂ ਐਮਐਸਪੀ ਦਾ ਗਰੰਟੀ ਕਾਨੂੰਨ ਤੇ ਸੀ ਟੂ ਪਲੱਸ ਪੰਜਾਹ ਦੀ ਹੈ। ਤਾਂ ਉਹ ਮੰਗਾਂ ਜਿਹੜੀਆਂ ਨੇ, ਹਾਲਾਂਕਿ ਮੰਨੀਆਂ ਹੋਈਆਂ ਮੰਗਾਂ, ਵਾਅਦਾ ਕੀਤਾ ਹੋਇਆ ਸਰਕਾਰ ਨੇ, ਪਰ ਵਾਅਦੇ ਤੋਂ ਮੁੱਕਰ ਗਈ ਸਰਕਾਰ, ਜਿਹਦੇ ਕਰਕੇ ਦੁਬਾਰਾ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ, ਸਰਕਾਰ ਦੇ ਖਿਲਾਫ ਅੰਦੋਲਨ, ਸਰਕਾਰ ਦੇ ਖਿਲਾਫ ਪ੍ਰੋਟੈਸਟ ਬਾਰਡਰਾਂ ਦੇ ਉੱਤੇ ਕਰਨ ਨੂੰ ਕਿਸਾਨ ਮਜ਼ਦੂਰ ਹੋਏ।
ਪਰ ਜਗਜੀਤ ਡੱਲੇਵਾਲ ਦੀ ਜੇਕਰ ਗੱਲ ਕੀਤੀ ਜਾਵੇ, ਹਰ ਕੋਈ ਫਿਕਰਮੰਦ ਹੈ। ਸੁਪਰੀਮ ਕੋਰਟ ਦੀ ਗੱਲ ਕਰੀਏ, ਸਿਆਸਤਦਾਨਾਂ ਦੀ ਗੱਲ ਕਰੀਏ, ਹਰ ਕੋਈ ਜਗਜੀਤ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਆ, ਪਰ ਕੇਂਦਰ ਦੇ ਕੰਨੀ ਜੂੰ ਨਹੀਂ ਸਰਕ ਰਹੀ। ਡਾਕਟਰਾਂ ਦੇ ਵੱਲੋਂ ਵੀ ਲਗਾਤਾਰ ਚਿੰਤਾ ਜ਼ਾਹਰ ਕੀਤੀ ਜਾ ਰਹੀ ਆ ਤੇ ਕਿਸਾਨੀ ਅੰਦੋਲਨ ਦੇ ਵਿੱਚ ਜੋ ਡਾਕਟਰ ਸਭੇਮਾਨ, ਉਹਨਾਂ ਦੀ ਟੀਮ ਜਗਜੀਤ ਡੱਲੇਵਾਲ ਦਾ ਇਲਾਜ ਕਰ ਰਹੀ ਆ, ਉਹਨਾਂ ਦਾ ਐਕਸ ਅਕਾਊਂਟ ਵੀ ਬੈਨ ਕਰ ਦਿੱਤਾ। ਯਾਨੀ ਕਿ ਕਿਸਾਨੀ ਅੰਦੋਲਨ ਦੇ ਵਿੱਚ ਜੇਕਰ ਕੋਈ ਆਵਾਜ਼ ਬੁਲੰਦ ਕਰਦਾ ਤਾਂ ਉਸ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਕਿਉਂਕਿ ਕਿਸਾਨਾਂ ਦੇ ਨਾਲ ਹੁਣ ਹਰ ਕੋਈ ਆ ਖੜਿਆ, ਕਲਾਕਾਰ ਵੀ ਆ ਕੇ ਖੜ ਚੁੱਕੇ ਕਿਸਾਨਾਂ ਦੇ ਨਾਲ, ਸਿਆਸਤਦਾਨ, ਧਾਰਮਿਕ ਆਗੂ, ਸਮਾਜ ਸੇਵੀ, ਹਰ ਬੱਚਾ ਬੱਚਾ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਨੇ। ਜਿਵੇਂ ਹੀ ਪਿਛਲੇ ਅੰਦੋਲਨ ਦੀ ਗੱਲ ਕਰੀਏ, ਸਿੰਘੂ ਬਾਰਡਰ, ਟਿੱਕਰੀ ਬਾਰਡਰ ਤੇ ਗਾਜੀਪੁਰ ਬਾਰਡਰ ਦੇ ਉੱਤੇ ਕਿਸਾਨ ਬੈਠੇ ਸੀ। ਸਿੰਘੂ ਬਾਰਡਰ ਕਾਫੀ ਵੱਡਾ ਧਰਨਾ ਸੀ, ਟਿੱਕਰੀ ਬਾਰਡਰ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਬੈਠੀ ਸੀ, ਉਹ ਵੀ ਕਾਫੀ ਮਜ਼ਬੂਤ ਸੀ। ਪਰ ਗਾਜੀਪੁਰ ਜੇਕਰ ਗੱਲ ਕਰੀਏ, ਗਾਜੀਪੁਰ ਇੰਨਾ ਵੱਡਾ ਇਕੱਠ ਨਹੀਂ ਸੀ, ਉੱਥੇ ਰਕੇਸ਼ ਟਿਕੈਤ ਬੈਠਾ ਸੀ। ਜਦੋਂ ਦਿੱਲੀ ਦੀ ਪ੍ਰਸ਼ਾਸਨ ਦਿੱਲੀ ਪ੍ਰਸ਼ਾਸਨ ਨੇ ਜਦੋਂ ਉਸ ਅੰਦੋਲਨ ਨੂੰ ਖਤਮ ਕਰਨ ਦੇ ਲਈ ਸਭ ਕੁਝ ਕਰ ਦਿੱਤਾ, ਅੰਦੋਲਨ ਖਤਮ ਵੀ ਕਰ ਦਿੱਤਾ ਇੱਕ ਤਰੀਕੇ ਦੇ ਨਾਲ, ਪਰ ਜੋ ਰਕੇਸ਼ ਟਿਕੈਤ ਦੀ ਅੱਖ ਦੇ ਵਿੱਚੋਂ ਹੰਝੂ ਵਗੇ, ਉੱਥੇ ਰੋਂਦੇ ਹੋਏ ਨਜ਼ਰ ਆਏ, ਉਸ ਤੋਂ ਬਾਅਦ ਸਾਰੇ ਫਿਰ ਗਾਜੀਪੁਰ ਨੂੰ ਸਿੱਧੇ ਹੋ ਗਏ, ਅੰਦੋਲਨ ਜਿਹੜਾ ਮਜ਼ਬੂਤ ਕਰ ਦਿੱਤਾ। ਆਖਰਕਾਰ ਅੰਦੋਲਨ ਇੰਨਾ ਮਜ਼ਬੂਤ ਹੋਇਆ ਕਿ ਅੰਦੋਲਨ ਫਿਰ ਜਿੱਤ ਦੇ ਵਿੱਚ ਬਦਲ ਗਿਆ। ਜਿੱਤ ਹੋਈ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੇਤੀ ਕਾਨੂੰਨ ਰੱਦ ਕਰਨ ਦੀ ਗੱਲ ਆਖ ਦਿੱਤੀ, ਗਲਤੀ ਮੰਨੀ, ਤਾਂ ਇੱਕ ਅੱਖਾਂ ਦੇ ਵਿੱਚੋਂ ਵਗੇ ਹੋਏ ਹੰਝੂ ਰਕੇਸ਼ ਟਿਕੈਤ ਦੇ ਉੱਥੇ ਲੋਕਾਂ ਨੇ ਸਮਝੇ। ਪਰ ਇੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਹੌਲੀ ਹੌਲੀ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਜਾਗਣ ਲੱਗ ਪਈਆਂ ਨੇ, ਲੋਕ ਜਿਹੜੇ ਆ ਹੌਲੀ ਹੌਲੀ ਆਪ ਮੁਹਾਰੇ ਉੱਥੇ ਅੰਦੋਲਨਾਂ ਦੇ ਵਿੱਚ ਜੁਟਣ ਲੱਗ ਪਏ ਨੇ। ਤਾਂ ਆਖਰ ਜਗਜੀਤ ਡੱਲੇਵਾਲ ਦਾ ਮਰਨ ਵਰਤ, ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਨੂੰ ਲੈ ਕੇ ਕਿਸਾਨ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲਗਾ ਕੇ ਬੈਠੇ ਨੇ। ਗਰਮੀ ਵੀ ਹੰਡਾਈ, ਸਰਦੀ ਵੀ ਹੰਡਾਈ ਤੇ ਹੁਣ ਬਾਰਿਸ਼ ਦੇ ਮੌਸਮ ਦੇ ਵਿੱਚ ਵੀ ਡਟੇ ਹੋਏ ਨੇ। ਤੇ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠੇ ਨੇ, ਅੱਜ ਇੱਕ ਮਹੀਨਾ ਹੋਣ ਵਾਲਾ ਆ, ਹਲੇ ਤੱਕ ਉਹਨਾਂ ਨੇ ਅੰਨਦਾਤਾ ਨੇ ਅੰਨ ਨਹੀਂ ਖਾਧਾ, ਜਿਸ ਦੇ ਕਰਕੇ ਉਹਨਾਂ ਦਾ ਇਮਿਊਨਿਟੀ ਸਿਸਟਮ ਕਾਫੀ ਡਾਊਨ ਹੋ ਚੁੱਕਿਆ। ਡਾਕਟਰਾਂ ਦੇ ਜੇਕਰ ਗੱਲ ਕੀਤੀ ਜਾਵੇ, ਡਾਕਟਰ ਕਹਿ ਰਹੇ ਨੇ ਕਿ ਅਜਿਹੇ ਜਿਹੜੇ ਮਰੀਜ਼ ਨੇ, ਅਜਿਹੇ ਜਿਹੜੇ ਵਿਅਕਤੀ ਹੁੰਦੇ ਨੇ, ਜੋ ਹੁਣ ਹਾਲਤ ਜਗਜੀਤ ਸਿੰਘ ਡੱਲੇਵਾਲ ਦੀ ਹੋ ਗਈ, ਅਜਿਹੀ ਹਾਲਤ ਦੇ ਵਿੱਚ ਵਿਅਕਤੀ ਨੂੰ ਆਈਸੀਯੂ ਦੇ ਵਿੱਚ ਰੱਖਿਆ ਜਾਂਦਾ। ਦਿਲ ਦਾ ਦੌਰਾ ਪੈਣ ਦਾ ਖਤਰਾ ਜਗਜੀਤ ਸਿੰਘ ਡੱਲੇਵਾਲ ਨੂੰ, ਧੜਕਣ ਰੁਕ ਸਕਦੀ ਆ ਕਿਸੇ ਵੇਲੇ ਵੀ। ਤਾਂ ਹਰ ਕੋਈ ਅਰਦਾਸ ਕਰ ਰਿਹਾ, ਜੇਕਰ ਤੁਸੀਂ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਪਿਆਰ ਕਰਦੇ ਹੋ, ਜੇਕਰ ਕਿਸਾਨੀ ਬਚਾਉਣਾ ਚਾਹੁੰਦੇ ਹੋ, ਆਉਣ ਵਾਲੀ ਫਸਲਾਂ ਤੇ ਨਸਲਾਂ ਬਚਾਉਣਾ ਚਾਹੁੰਦੇ ਆ, ਤਾਂ ਜਗਜੀਤ ਸਿੰਘ ਡੱਲੇਵਾਲ ਦੇ ਇਸ ਯੋਗਦਾਨ ਦੇ ਕਰਕੇ ਉਹਨਾਂ ਦੇ ਲਈ, ਉਹਨਾਂ ਦੀ ਸਿਹਤ ਦੇ ਲਈ ਅਰਦਾਸ ਜ਼ਰੂਰ ਕਰਿਓ। ਇੱਕ ਤਾਂ ਸ਼ਹੀਦੀ ਦਿਹਾੜਾ ਚੱਲ ਰਿਹਾ, ਦੂਜੇ ਪਾਸੇ ਕਿਸਾਨੀ ਮੋਰਚੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ।
ਬਾਰਡਰਾਂ ਦੇ ਉੱਤੇ ਵੀ ਉਹਨਾਂ ਸ਼ਹੀਦਾਂ ਨੂੰ, ਉਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ ਜੋ ਗੁਰੂ ਸਾਹਿਬ ਨੇ ਸਰਬੰਸ ਵਾਰਿਆ ਸੀ। ਗੁਰੂ ਗੋਬਿੰਦ ਸਿੰਘ ਨੇ ਆਪਣਾ ਪੂਰੇ ਦਾ ਪੂਰਾ ਪਰਿਵਾਰ ਵਾਰ ਦਿੱਤਾ। ਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਦੀ ਗੂੰਜ ਦੀ ਜੇਕਰ ਗੱਲ ਕੀਤੀ ਜਾਵੇ, ਪਾਰਲੀਮੈਂਟ ਤੱਕ ਕਿਸਾਨੀ ਅੰਦੋਲਨ ਦੀ ਗੂੰਜ ਪੈ ਰਹੀ ਆ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਜ਼ਿਆਦਾ ਵਿਗੜ ਚੁੱਕੀ ਆ। ਅਜਿਹੇ ਮਰੀਜ਼ ਨੂੰ ਤਾਂ ਆਈਸੀਯੂ ਦੇ ਵਿੱਚ ਰੱਖਿਆ ਜਾਂਦਾ, ਡਾਕਟਰ ਇਹ ਗੱਲ ਕਹਿ ਰਹੇ ਨੇ। ਆਈਸੀਯੂ ਦੇ ਵਿੱਚ ਜਦੋਂ ਕੋਈ ਮਰੀਜ਼ ਹੁੰਦਾ ਤਾਂ ਉਸ ਦੇ ਰਿਸ਼ਤੇਦਾਰ, ਉਸ ਦੇ ਚਾਹਣ ਵਾਲੇ, ਉਸ ਦੇ ਭੈਣ ਭਰਾ, ਮਿੱਤਰ ਸੱਜਣ ਇਹ ਸੁਣ ਕੇ ਹੀ ਘਬਰਾਹਟ ਮੰਨਣ ਲੱਗ ਜਾਂਦੇ ਨੇ ਕਿ ਸਾਡਾ ਰਿਸ਼ਤੇਦਾਰ, ਸਾਡਾ ਭੈਣ ਭਾਈ ਆਈਸੀਯੂ ਦੇ ਵਿੱਚ ਆ, ਕਿਉਂਕਿ ਆਈਸੀਯੂ ਦੇ ਵਿੱਚ ਅਜਿਹੇ ਮਰੀਜ਼ ਨੂੰ ਰੱਖਿਆ ਜਾਂਦਾ ਜਦੋਂ ਬਿਲਕੁਲ ਕੰਡੀਸ਼ਨ ਜਿਹੜੀ ਕਾਫੀ ਜ਼ਿਆਦਾ ਖਰਾਬ ਹੋ ਜਾਂਦੀ ਹੈ, ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਆ, ਕਿਉਂਕਿ ਤਕਰੀਬਨ ਇੱਕ ਮਹੀਨਾ ਹੋਣ ਵਾਲਾ ਆ ਜਗਜੀਤ ਡੱਲੇ ਖਨੌਰੀ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ ਕਿਸਾਨੀ ਬਚਾਉਣ ਦੇ ਲਈ, ਜ਼ਬਾਨੀ ਬਚਾਉਣ ਦੇ ਲਈ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਦੇ ਲਈ। ਪਰ ਕੇਂਦਰ ਸਰਕਾਰ ਜਿਹੜੀ ਆ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਆ। ਕਿਸਾਨ ਜਿਹੜੇ ਬਾਰਾਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਨੇ, ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣਾ, ਸੀ ਟੂ ਪਲੱਸ ਪੰਜਾਹ, ਨਰੇਗਾ ਮਜ਼ਦੂਰਾਂ ਦੀ ਦਿਹਾੜੀ ਤੈਅ ਕਰਨੀ, ਉਹਨਾਂ ਦੇ ਵਿੱਚ ਵਾਧਾ ਕਰਨਾ, ਲਖੀਮਪੁਰ ਖੀਰੀ ਦਾ ਇਨਸਾਫ, ਬਿਜਲੀ ਜੋ ਪ੍ਰਾਈਵੇਟ ਕੀਤੀ ਜਾ ਰਹੀ ਹੈ ਉਸ ਨੂੰ ਰੋਕਣ ਦੇ ਲਈ, ਉਸ ਤੋਂ ਇਲਾਵਾ ਜੋ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੇ ਮੁਆਵ ਪਰਿਵਾਰਾਂ ਦੇ ਇਨਸਾਫ ਲਈ, ਪਰਿਵਾਰਾਂ ਨੂੰ ਮੁਆਵਜ਼ੇ ਦੇ ਲਈ, ਅਜਿਹੀਆਂ ਜਿਹੜੀਆਂ ਬਾਰਾਂ ਮੰਗਾਂ ਨੇ ਜਿਨ੍ਹਾਂ ਦੇ ਵਿੱਚ ਮੁੱਖ ਮੰਗ